ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਕਿਸੇ ਦੀ ਕਾਲ ਸੁਣਨ ਵੇਲੇ ਜਾਂ ਫਿਰ ਕਿਸੇ ਨੂੰ ਫੋਨ ਕਰਨ ਵੇਲੇ ਕਿਤੇ ਤੁਹਾਡੇ ਮਨ ਵਿੱਚ ਇਹ ਖਿਆਲ ਆਉਂਦਾ ਹੋਵੇਗਾ ਕਿ ਮੇਰੀ ਕੋਈ ਗੱਲ ਤਾਂ ਨਹੀਂ ਸੁਣ ਰਿਹਾ, ਕੋਈ ਮੇਰੀ call recording ਤਾਂ ਨਹੀਂ ਕਰ ਰਿਹਾ। ਅਤੇ ਜੇਕਰ ਤੁਹਾਡੇ ਮਨ ਵਿੱਚ ਵੀ ਇਹ ਖਿਆਲ ਆਉਂਦਾ ਹੈ ਤਾਂ ਫਿਰ ਖਾਸ ਕਰਕੇ ਇਹ ਵੀਡੀਓ ਤੁਹਾਡੇ ਲਈ ਹੋਣ ਵਾਲੀ ਹੈ। ਬਹੁਤ ਹੀ ਇੰਟਰਸਟਿੰਗ ਇਹ ਵੀਡੀਓ ਹੋਵੇਗੀ, ਕਿਉਂਕਿ ਇਸ ਵੀਡੀਓ ਦੇ ਵਿੱਚ ਦੋਸਤੋ ਅੱਜ ਆਪਾਂ ਗੱਲ ਕਰਾਂਗੇ ਕਿ ਕਿਵੇਂ ਪਤਾ ਕਰੀਏ ਕਿ ਕੋਈ ਕਿਤੇ ਸਾਡੀ call recording ਤਾਂ ਨਹੀਂ ਕਰ ਰਿਹਾ, ਕਿਤੇ ਕੋਈ ਸਾਡੀ ਗੱਲਾਂ ਤਾਂ ਨਹੀਂ ਸੁਣ ਰਿਹਾ। ਤਾਂ ਫਿਰ ਮੈਨੂੰ ਯਕੀਨ ਹੈ ਕਿ ਇਹ ਬੜੀ ਹੀ ਦਿਲਚਸਪ ਵੀਡੀਓ ਹੋਵੇਗੀ ਅਤੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਤੁਸੀਂ ਜ਼ਰੂਰ ਕਰੋਗੇ। ਦੋਸਤੋ, ਪਹਿਲਾਂ ਆਪਾਂ ਜਾਣ ਲੈਂਦੇ ਹਾਂ ਕਿ ਕਾਲ ਕਿਤੇ ਕੋਈ ਸੁਣ ਤਾਂ ਨਹੀਂ ਰਿਹਾ ਜਾਂ ਤੁਹਾਡੀ ਕਾਲ ਰਿਕਾਰਡ ਤਾਂ ਨਹੀਂ ਕਰ ਰਿਹਾ ਜਾਂ ਫਿਰ call tapping ਤਾਂ ਨਹੀਂ ਕਰ ਰਿਹਾ, ਇਸ ਦੇ ਵਿੱਚ ਫਰਕ ਕੀ ਹੁੰਦਾ ਹੈ। ਇਸ ਨੂੰ ਦੋ ਤਿੰਨ ਤਰੀਕਿਆਂ ਦੇ ਨਾਲ ਸਮਝਿਆ ਜਾ ਸਕਦਾ ਹੈ। ਨੰਬਰ ਇੱਕ ਦੇ ਉੱਪਰ ਤਾਂ ਕਾਲ ਫਾਰਵਰਡਿੰਗ ਆਪਸ਼ਨ ਦੇ ਨਾਲ ਅਜਿਹਾ ਹੋ ਸਕਦਾ ਹੈ। ਜੇਕਰ ਤੁਹਾਡੇ ਫੋਨ ਦੇ ਵਿੱਚੋਂ ਤੁਹਾਡੀ ਕਾਲ ਫਾਰਵਰਡ ਹੋਈ ਹੋਈ ਹੈ, ਜਿਸ ਵੀ ਫੋਨ ਨੰਬਰ ਦੇ ਉੱਪਰ ਉਹ ਕਾਲ ਫਾਰਵਰਡ ਹੋ ਚੁੱਕੀ ਹੈ, ਤਾਂ ਫਿਰ ਉਹ ਵਿਅਕਤੀ ਤੁਹਾਡੀ ਕਿਸੇ ਨਾਲ ਗੱਲ ਕਰਦੇ ਵਕਤ ਕਿਸੇ ਵੀ ਵਕਤ ਫੋਨ ਚੱਕ ਕੇ ਤੁਹਾਡੀ ਕਾਲ ਨੂੰ ਸੁਣ ਸਕਦਾ, ਤੁਹਾਡੀ ਕਾਲ ਨੂੰ ਰਿਕਾਰਡ ਕਰ ਸਕਦਾ ਹੈ। ਇਸ ਤੋਂ ਬਾਅਦ ਦੂਜੀ ਚੀਜ਼ ਹੁੰਦੀ call recording. Call recording ਉਹ ਹੁੰਦੀ ਹੈ ਜਦੋਂ ਤੁਸੀਂ ਜਿਸ ਵਿਅਕਤੀ ਨੂੰ ਫੋਨ ਕਰ ਰਹੇ ਹੋ, ਉਹ ਵਿਅਕਤੀ ਤੁਹਾਡੇ ਫੋਨ ਦੀ ਕਾਲ ਨੂੰ ਰਿਕਾਰਡ ਕਰ ਰਿਹਾ ਹੁੰਦਾ ਹੈ। ਅਤੇ ਤੀਸਰਾ ਦੋਸਤੋ ਹੁੰਦਾ ਹੈ call tapping. Call tapping call forward ਅਤੇ call recording ਤੋਂ ਵੱਖਰੀ ਹੁੰਦੀ ਹੈ। ਅਕਸਰ call tapping ਕੁਝ ਸਰਕਾਰੀ ਏਜੰਸੀਆਂ ਕਾਨੂੰਨ ਵਿਵਸਥਾ, ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਦੇ ਲਈ ਕਰਦੀਆਂ ਨੇ ਅਤੇ ਇਸ ਦਾ ਖਤਰਾ ਉਹਨਾਂ ਲੋਕਾਂ ਨੂੰ ਜ਼ਿਆਦਾ ਹੁੰਦਾ ਹੈ ਜੋ ਵੱਖ-ਵੱਖ ਤਰ੍ਹਾਂ ਦੀਆਂ ਆਪਾਂ ਕਹੀਏ ਕਿ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੁੰਦੇ ਨੇ। ਸੋ ਆਮ ਲੋਕਾਂ ਦੇ ਲਈ ਇਸ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ। ਸੋ ਜੇਕਰ ਤੁਸੀਂ ਕਿਸੇ ਪ੍ਰਕਾਰ ਦੀ ਕਿਸੇ ਵੀ ਗੈਰ ਕਾਨੂੰਨੀ ਗਤੀਵਿਧੀ ਦੇ ਵਿੱਚ ਸ਼ਾਮਲ ਨਹੀਂ ਹੋ ਤਾਂ ਤੁਹਾਨੂੰ ਇਸ ਤੋਂ ਡਰਨ ਦੀ ਕੋਈ ਜ਼ਰੂਰਤ ਨਹੀਂ। ਹੁਣ ਇਸ ਦਾ ਪਤਾ ਆਪਾਂ ਕਿਸ ਤਰ੍ਹਾਂ ਕਰੀਏ ਕਿ ਸਾਡੀ ਕਾਲ ਸੁਣੀ ਤਾਂ ਨਹੀਂ ਜਾ ਰਹੀ ਜਾਂ ਰਿਕਾਰਡ ਤਾਂ ਨਹੀਂ ਹੋ ਰਹੀ। ਹੁਣ ਸਭ ਤੋਂ ਪਹਿਲੀ ਆਪਾਂ ਗੱਲ ਕੀਤੀ ਸੀ ਕਾਲ ਫਾਰਵਰਡਿੰਗ ਦੀ, ਅਤੇ ਇਸ ਨੂੰ ਪਤਾ ਕਰਨ ਦੇ ਲਈ ਬਹੁਤ ਹੀ ਸੌਖਾ ਤਰੀਕਾ ਹੈ। ਤੁਸੀਂ ਕੀ ਕਰਨਾ, ਆਪਣੇ ਮੋਬਾਈਲ ਤੋਂ ਜਿਵੇਂ ਆਪਾਂ ਕਿਸੇ ਦਾ ਫੋਨ ਨੰਬਰ ਡਾਇਲ ਕਰਦੇ ਹਾਂ, ਫੋਨ ਨੰਬਰ ਮਿਲਾਉਂਦੇ ਹਾਂ, ਉਸੇ ਤਰ੍ਹਾਂ ਤੁਸੀਂ ਮਿਲਾਉਣਾ ਹੈਗਾ star hash two one hash, star hash ਇੱਕੀ ਹੈਸ਼। ਅਤੇ ਜਦੋਂ ਤੁਸੀਂ ਇਸ ਨੰਬਰ ਨੂੰ ਕਾਲ ਕਰੋਗੇ ਤਾਂ ਕੁਝ ਸਕਿੰਟ ਤੋਂ ਬਾਅਦ ਤੁਹਾਡੀ ਮੋਬਾਈਲ ਦੀ ਸਕਰੀਨ ਦੇ ਉੱਪਰ ਇੱਕ ਮੈਸੇਜ ਆਵੇਗਾ। ਅਤੇ ਜੇਕਰ ਤੁਹਾਡੇ ਫੋਨ ਤੋਂ ਤੁਹਾਡੀ ਕਾਲ ਫਾਰਵਰਡ ਕਿਸੇ ਹੋਰ ਫੋਨ ਨੰਬਰ 'ਤੇ ਹੋਈ ਹੋਈ ਹੈ ਤਾਂ ਫਿਰ ਤੁਹਾਨੂੰ ਉਸ ਮੈਸੇਜ ਦੇ ਵਿੱਚ ਦੱਸਿਆ ਜਾਵੇਗਾ ਕਿ ਤੁਹਾਡੀ ਕਾਲ ਫਾਰਵਰਡ ਫਲਾਣੇ ਨੰਬਰ 'ਤੇ ਉੱਪਰ ਹੋ ਰਹੀ ਹੈ। ਅਤੇ ਜੇਕਰ ਕਾਲ ਫਾਰਵਰਡ ਨਹੀਂ ਹੋਈ ਵੀ ਤਾਂ ਵੀ ਤੁਹਾਨੂੰ ਮੈਸੇਜ ਆ ਜਾਵੇਗਾ ਕਿ ਤੁਹਾਡੀ ਕਾਲ ਫਾਰਵਰਡ ਨਹੀਂ ਹੈ। ਅਤੇ ਹੁਣ ਜੇਕਰ ਤੁਹਾਡੀ ਕਾਲ ਫਾਰਵਰਡ ਹੈ ਤਾਂ ਫਿਰ ਉਸ ਨੂੰ ਬੰਦ ਵੀ ਕੀਤਾ ਜਾ ਸਕਦਾ ਹੈ। ਇਸ ਨੂੰ ਬੰਦ ਕਰਨ ਦੇ ਲਈ ਦੋਸਤੋ ਤੁਸੀਂ ਸਟਾਰ ਹੈਸ਼, ਆਪਾਂ ਚਾਲੂ ਕਰਨ ਦੇ ਲਈ ਸਟਾਰ ਹੈਸ਼ ਇੱਕੀ ਹੈਸ਼ ਇਸਤੇਮਾਲ ਕੀਤਾ ਸੀ ਅਤੇ ਇਸ ਨੂੰ ਬੰਦ ਕਰਨ ਦੇ ਲਈ ਡਬਲ ਹੈਸ਼ ਇੱਕੀ ਹੈਸ਼। ਇਸੇ ਤਰ੍ਹਾਂ ਆਪਾਂ ਜਦੋਂ ਡਬਲ ਹੈਸ਼ ਇੱਕੀ ਹੈਸ਼ ਨੂੰ ਕਾਲ ਕਰਦੇ ਹਾਂ ਤਾਂ ਕੁਝ ਸੈਕਿੰਡ ਬਾਅਦ ਤੁਹਾਨੂੰ ਮੈਸੇਜ ਆਵੇਗਾ ਕਿ ਤੁਹਾਡੀ ਕਾਲ ਫਾਰਵਰਡਿੰਗ ਬੰਦ ਹੋ ਚੁੱਕੀ ਹੈ। ਸੋ ਦੋਸਤੋ, ਜੇਕਰ ਤੁਸੀਂ ਤੁਹਾਡੇ ਮੋਬਾਈਲ ਦੇ ਵਿੱਚ ਇੱਕ ਤੋਂ ਵੱਧ ਸਿੰਮ ਨੇ, ਦੋ ਸਿੰਮ ਨੇ, ਤਾਂ ਫਿਰ ਤੁਸੀਂ ਵਾਰੀ-ਵਾਰੀ ਦੋਨੋਂ ਸਿੰਮਾਂ ਤੋਂ ਇਹੀ ਵਾਲੀ ਪ੍ਰਕਿਰਿਆ ਨਾਲ ਪਤਾ ਕਰ ਸਕਦੇ ਹੋ ਅਤੇ ਇਸੇ ਪ੍ਰਕਿਰਿਆ ਨਾਲ ਕਾਲ ਫਾਰਵਰਡਿੰਗ ਹੋਣਾ ਬੰਦ ਵੀ ਕਰ ਸਕਦੇ ਹੋ।
ਹੁਣ ਦੂਸਰਾ ਦੋਸਤੋ ਹੈ call recording. ਇਸ ਦਾ ਕਿਸ ਤਰ੍ਹਾਂ ਪਤਾ ਕਰੀਏ ਕਿ ਕੋਈ ਸਾਡੀ ਕਾਲ ਰਿਕਾਰਡ ਕਰ ਰਿਹਾ ਹੈ? ਇਸ ਦੇ ਵੀ ਕੁਝ ਸਾਈਨ ਹੁੰਦੇ ਨੇ, ਕੁਝ ਸੰਕੇਤ ਤੁਹਾਨੂੰ ਤੁਹਾਡਾ ਫੋਨ ਹੀ ਖੁਦ ਦਿੰਦਾ ਹੈ ਅਤੇ ਤੁਸੀਂ ਉਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਤੇ ਤੁਹਾਡੀ ਕਾਲ ਰਿਕਾਰਡ ਤਾਂ ਨਹੀਂ ਹੋ ਰਹੀ। ਕਿਉਂਕਿ ਦੋਸਤੋ, ਗੂਗਲ ਨੇ ਅਤੇ ਐਪਲ ਨੇ ਹੁਣ ਪਲੇ ਸਟੋਰ ਤੋਂ ਜਾਂ ਫਿਰ ਐਪਲ ਦੇ ਸਟੋਰ ਤੋਂ ਇਹੋ ਜਿਹੀਆਂ ਜੋ ਐਪਲੀਕੇਸ਼ਨਾਂ ਉਹਨਾਂ ਨੂੰ ਬੰਦ ਕਰ ਦਿੱਤਾ ਅਤੇ ਫੋਨ ਦੀਆਂ ਵੱਖ-ਵੱਖ ਕੰਪਨੀਆਂ ਦੇ ਵੱਲੋਂ ਵੀ ਹੁਣ ਤੁਹਾਡੇ ਫੋਨ ਦੇ ਵਿੱਚ ਕਾਲ ਰਿਕਾਰਡਿੰਗ ਵਾਲੀ ਆਪਸ਼ਨ ਆਉਂਦੀ ਸੀਗੀ, ਉਹ ਹੁਣ ਲਗਭਗ ਬੰਦ ਹੋ ਚੁੱਕੀ ਹੈ। ਲੇਕਿਨ ਫਿਰ ਵੀ ਕੁਝ ਥਰਡ ਪਾਰਟੀ ਐਪਲੀਕੇਸ਼ਨਾਂ ਹੁੰਦੀਆਂ ਨੇ ਜਿਸ ਦੇ ਮਾਧਿਅਮ ਦੇ ਨਾਲ ਤੁਹਾਡੀ ਕਾਲ ਰਿਕਾਰਡ ਕੀਤੀ ਜਾ ਸਕਦੀ ਹੈ। ਸੋ ਇਸ ਨੂੰ ਪਤਾ ਕਰਨ ਦਾ ਪਹਿਲਾ ਤਰੀਕਾ ਤਾਂ ਇਹ ਹੈ, ਕਈ ਵਾਰ ਜੇ ਕੋਈ ਵਿਅਕਤੀ ਤੁਹਾਡੀ ਕਾਲ ਰਿਕਾਰਡਿੰਗ ਕਰਦਾ ਹੈ ਤਾਂ ਫਿਰ ਜਦੋਂ ਤੁਸੀਂ ਉਸ ਨੂੰ ਵਿਅਕਤੀ ਨੂੰ ਆਪਣੇ ਫੋਨ ਤੋਂ ਕਾਲ ਕਰਦੇ ਹੋ ਜਾਂ ਉਸ ਦੀ ਕਾਲ ਸੁਣਦੇ ਹੋ ਤਾਂ ਤੁਹਾਨੂੰ ਇੱਕਦਮ ਮੈਸੇਜ ਆਉਂਦਾ ਹੈਗਾ ਜੋ ਤੁਹਾਡੇ ਕੰਨ ਵਿੱਚ ਸੁਣਾਈ ਦੇਵੇਗਾ ਕਿ "Your call is being recorded", ਤੁਹਾਡੀ ਕਾਲ ਰਿਕਾਰਡ ਹੋ ਰਹੀ ਹੈ। ਤਾਂ ਇਸ ਤੋਂ ਤਾਂ ਸਾਫ਼ ਹੀ ਪਤਾ ਲੱਗ ਜਾਂਦਾ ਕਿ ਤੁਹਾਡੀ ਕਾਲ ਰਿਕਾਰਡ ਹੋ ਰਹੀ ਹੈ। ਲੇਕਿਨ ਕਈ ਵਾਰ ਕੁਝ ਥਰਡ ਪਾਰਟੀ ਐਪਲੀਕੇਸ਼ਨਾਂ ਤੋਂ ਰਿਕਾਰਡਿੰਗ ਹੋਣ ਵੇਲੇ ਅਜਿਹਾ ਨਹੀਂ ਹੁੰਦਾ, ਲੇਕਿਨ ਉਹਨਾਂ ਦੇ ਵਿੱਚ ਵੀ ਜਦੋਂ ਕਾਲ ਰਿਕਾਰਡਿੰਗ ਚੱਲ ਰਹੀ ਹੁੰਦੀ ਹੈ ਤਾਂ ਫਿਰ ਤੁਹਾਡੇ ਫੋਨ ਦੇ ਵਿੱਚ ਬੀਪ ਦੀ ਆਵਾਜ਼ ਆਉਂਦੀ ਹੈ। ਇਹ ਬੀਪ ਦੀ ਆਵਾਜ਼ ਕੁਝ ਸੈਕਿੰਡਾਂ ਬਾਅਦ ਤੁਹਾਨੂੰ ਬਾਰ-ਬਾਰ ਸੁਣਦੀ ਰਹੇਗੀ, ਤਾਂ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਤੁਹਾਡੀ ਕਾਲ ਰਿਕਾਰਡ ਹੋ ਰਹੀ ਹੈ। ਹੁਣ ਦੋਸਤੋ, ਤੀਸਰਾ ਸੰਕੇਤ ਇਹ ਹੁੰਦਾ ਹੈ ਕਿ ਜਦੋਂ ਤੁਹਾਡੀ ਕਾਲ ਰਿਕਾਰਡ ਹੋ ਰਹੀ ਹੁੰਦੀ ਹੈ ਤਾਂ ਉਸ ਵਕਤ ਤੁਹਾਨੂੰ ਕੁਝ ਫਰੀਕੁਐਂਸੀ ਵਰਗੀ ਆਵਾਜ਼ ਸੁਣਾਈ ਦਿੰਦੀ ਹੈ। ਜਿਵੇਂ ਅਸੀਂ ਜਦੋਂ ਰੇਡੀਓ ਨੂੰ ਔਨ ਕਰਦੇ ਹਾਂ ਜਾਂ ਰੇਡੀਓ ਨੂੰ ਆਪਾਂ ਐਫ ਐਮ ਰੇਡੀਓ ਨੂੰ ਜਦੋਂ ਆਪਾਂ ਵੱਖ-ਵੱਖ ਚੈਨਲ ਸਿਲੈਕਟ ਕਰਦੇ ਹਾਂ ਤਾਂ ਉਦੋਂ ਸਾਨੂੰ ਕੁਝ ਫਰੀਕੁਐਂਸੀ ਦੀ ਆਵਾਜ਼ ਸੁਣਦੀ ਹੈ। ਇਹ ਆਵਾਜ਼ ਉਦੋਂ ਸੁਣਦੀ ਹੈ ਜਦੋਂ ਤੱਕ ਸਾਡਾ ਉਹ ਚੈਨਲ ਸਪਸ਼ਟ ਰੂਪ ਦੇ ਵਿੱਚ ਸੁਣਾਈ ਨਾ ਦੇ ਰਿਹਾ ਹੋਵੇ। ਤਾਂ ਅਜਿਹੀ ਜੇਕਰ ਫਰੀਕੁਐਂਸੀ ਦੀ ਆਵਾਜ਼ ਵੀ ਤੁਹਾਡੇ ਫੋਨ ਦੇ ਵਿੱਚ ਸੁਣਦੀ ਹੈ ਕਾਲ ਕਰਦੇ ਹੋਏ ਜਾਂ ਕਾਲ ਸੁਣਦੇ ਹੋਏ, ਤਾਂ ਇਸ ਤੋਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਾਲ ਰਿਕਾਰਡਿੰਗ ਤੁਹਾਡੀ ਹੋ ਰਹੀ ਹੁੰਦੀ ਹੈ। ਇਸ ਤੋਂ ਵੀ ਵੱਧ ਕੇ ਕੁਝ ਲੋਕ ਅਜਿਹਾ ਤਰੀਕਾ ਅਪਣਾਉਂਦੇ ਨੇ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿ ਦਈਏ ਕਿ ਜੁਗਾੜ। ਜੁਗਾੜ ਤਰੀਕੇ ਦੇ ਨਾਲ ਵੀ ਤੁਹਾਡੀ ਕਾਲ ਕੋਈ ਰਿਕਾਰਡ ਕਰ ਸਕਦਾ ਹੈ। ਇਹ ਕਿਸ ਤਰ੍ਹਾਂ ਹੁੰਦਾ ਹੈ? ਜਦੋਂ ਤੁਸੀਂ ਕਿਸੇ ਵਿਅਕਤੀ ਨੂੰ ਫੋਨ ਕਾਲ ਕਰਦੇ ਹੋ ਜਾਂ ਸੁਣਦੇ ਹੋ ਤਾਂ ਉਹ ਵਿਅਕਤੀ ਆਪਣੇ ਫੋਨ ਨੂੰ ਸਪੀਕਰ ਫੋਨ ਦੇ ਉੱਪਰ ਲਗਾ ਲੈਂਦਾ ਹੈ ਅਤੇ ਸਪੀਕਰ ਫੋਨ ਦੇ ਉੱਪਰ ਲਗਾ ਕੇ ਤੁਹਾਡੇ ਨਾਲ ਗੱਲ ਕਰਨ ਲੱਗਦਾ ਹੈ ਅਤੇ ਆਪਣੇ ਦੂਜੇ ਮੋਬਾਈਲ ਤੋਂ ਉਹ ਵਿਅਕਤੀ ਸਪੀਕਰ ਦੇ ਉੱਪਰ ਲਗਾਏ ਮੋਬਾਈਲ ਦੇ ਵਿੱਚੋਂ ਆ ਰਹੀ ਦੋਵੇਂ ਆਵਾਜ਼ਾਂ, ਉਸ ਦੀ ਆਵਾਜ਼ ਅਤੇ ਤੁਹਾਡੀ ਆਵਾਜ਼ ਉੱਥੇ ਤੱਕ ਜਾ ਰਹੀ ਹੁੰਦੀ ਹੈ, ਉਸ ਨੂੰ ਵੀ ਰਿਕਾਰਡ ਕਰ ਸਕਦਾ ਹੈ। ਲੇਕਿਨ ਇਸ ਨੂੰ ਵੀ ਮਹਿਸੂਸ ਕੀਤਾ ਜਾ ਸਕਦਾ ਹੈ ਦੋਸਤੋ, ਜੇਕਰ ਸਾਹਮਣੇ ਵਾਲਾ ਵਿਅਕਤੀ ਆਪਣੇ ਸਪੀਕਰ ਫੋਨ ਤੋਂ ਤੁਹਾਡੇ ਨਾਲ ਗੱਲ ਕਰੇਗਾ ਤਾਂ ਤੁਹਾਨੂੰ ਉਸ ਦੇ ਵਿੱਚ ਵੀ ਸਪਸ਼ਟ ਆਵਾਜ਼ ਨਾ ਸੁਣਨਾ ਜਾਂ ਕੁਝ ਹਵਾ ਵਰਗੀ ਆਵਾਜ਼ ਤੁਹਾਨੂੰ ਸੁਣਾਈ ਦਿੰਦੀ ਹੈ, ਤਾਂ ਇਸ ਤੋਂ ਵੀ ਮਹਿਸੂਸ ਅਸੀਂ ਕਰ ਸਕਦੇ ਹਾਂ ਕਿ ਸਾਡੀ ਕਾਲ ਉਸ ਵਿਅਕਤੀ ਦੇ ਵੱਲੋਂ ਸਪੀਕਰ ਫੋਨ ਦੇ ਉੱਪਰ ਲਗਾਈ ਹੋਈ ਹੈ। ਅਤੇ ਜੇਕਰ ਸਪੀਕਰ ਫੋਨ ਦੇ ਉੱਪਰ ਤੁਹਾਡੀ ਕਾਲ ਲਗਾਈ ਹੋਈ ਹੈ ਤਾਂ ਇਹ ਵੀ ਸੰਭਵ ਹੋ ਸਕਦਾ ਕਿ ਉਹ ਵਿਅਕਤੀ ਤੁਹਾਡੀ ਕਾਲ ਰਿਕਾਰਡ ਕਰ ਰਿਹਾ ਹੋਵੇ। ਤਾਂ ਫਿਰ ਦੋਸਤੋ, ਇਹ ਕੁਝ ਤਰੀਕੇ ਸਨ ਕਿ ਕਿਸ ਤਰ੍ਹਾਂ ਆਪਾਂ ਪਤਾ ਕਰ ਸਕਦੇ ਹਾਂ ਕਿ ਕੋਈ ਸਾਡੀ ਕਾਲ ਸੁਣ ਤਾਂ ਨਹੀਂ ਰਿਹਾ, ਕੋਈ ਕਾਲ ਸਾਡੀ ਰਿਕਾਰਡ ਤਾਂ ਨਹੀਂ ਕਰ ਰਿਹਾ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਤਾਂ ਫਿਰ ਧੰਨਵਾਦ ਦੋਸਤੋ, ਫਿਰ ਮਿਲਾਂਗੇ।